ਪਰ ਬਹੁਤ ਲੰਮੇ ਸਮੇਂ ਤੋਂ ਨਜ਼ਰਾਂ ਕਾਰਪੋਰੇਟ ਘਰਾਣਿਆਂ ਦੀਆਂ ਇਸ ਪੰਜਾਬ ਦੀਆਂ ਜ਼ਮੀਨਾਂ ਦੇ ਉੱਪਰ ਹੈਗੀਆਂ ਨੇ।
ਇਹ ਹੁਣ ਦੁਬਾਰੇ ਲੈ ਕੇ ਆਏ ਆ ਵੀ ਇੱਕ ਵਿਕਾਸ ਅਥਾਰਟੀ ਜਿਹੜੀ, ਜਿਵੇਂ ਜਿਹਨੂੰ ਗਲਾਡਾ ਕਹਿ ਦਿੰਦੇ ਆਪਾਂ,
ਇਹ ਸਕੀਮ ਹੈ ਇਹ ਲੈਂਡ ਪੂਲਿੰਗ ਵਾਲੀ, ਇਹ ਕਿਹੜੀ ਡਾਕਾ ਸਕੀਮ ਹੈ?
ਕਿ ਜਿਹੜੀਆਂ ਕਿ ਅਸੀਂ ਕਿਸੇ ਵੀ ਕੀਮਤ ਤੇ ਉਹ ਜਿਹੜੀ ਉਹਨਾਂ ਦੀਆਂ ਪੂਰੀਆਂ ਨਹੀਂ ਹੋਣ ਦਿਆਂਗੇ।
ਉਹਦੇ ਤਹਿਤ ਹੀ ਜਿਹੜੀਆਂ ਲੁਧਿਆਣੇ ਲੁਧਿਆਣੇ ਦੀ ਚੌਵੀ ਹਜ਼ਾਰ ਤਿੰਨ ਸੌ ਚੌਦਾਂ ਏਕੜ ਜ਼ਮੀਨ ਹੈ ਜਿਹੜੀ,
ਔਰ ਅਸੀਂ ਛੱਤੀ ਹਜ਼ਾਰ ਤੱਕ ਹੀ ਛੱਤੀ ਇੰਚ ਦੇ ਉੱਪਰ ਵੀ ਕਬਜ਼ਾ ਜਿਹੜਾ ਨਹੀਂ ਹੋਣ ਦਿਆਂਗੇ।
ਉਹ ਰਿਕਵਾਇਰ ਕਰਨ ਨੂੰ ਲੈ ਕੇ ਆਏ ਸੀ, ਪਰ ਨੋਟੀਫਿਕੇਸ਼ਨ ਜਦੋਂ ਦੇਖਿਆ ਗਿਆ ਤਾਂ ਇਹ ਤੇ ਪੂਰੇ ਪੰਜਾਬ ਦਾ ਹੀ ਆ।
ਜਿਹੜੇ ਆਰਥਿਕ ਪੱਖ ਤੋਂ ਡਾਊਨ ਕਿਸਾਨ ਨੇ, ਉਹਨਾਂ ਦੀਆਂ ਕੀਮ ਜਿਹੜੀਆਂ ਜ਼ਮੀਨਾਂ ਨੇ, ਉਹ ਕਿਸੇ ਕੀਮਤ ਤੇ ਅਸੀਂ ਕਬਜ਼ਾ ਨਹੀਂ ਹੋਣ ਦਿੰਦੇ।
ਉਹ ਅਰਬਨ ਸਟੇਟ ਬਣਦੀ ਨੂੰ ਦਸ ਸਾਲ ਲੱਗ ਜਾਣ, ਕੀ ਉਹ ਵੇਖੀ ਜਾਊਗਾ ਫਿਰ ਓਨਾ ਚਿਰ? ਓਨਾ ਚਿਰ ਦਿਹਾੜੀ ਕਰੂਗਾ ਉਹ? ਸੋ ਇੱਕ ਹਿਸਾਬ ਨਾਲ ਉਹਨੂੰ ਜ਼ਮੀਨ ਖੋਹ ਕੇ ਕਿਸਾਨ ਤੋਂ ਉਹਨੂੰ ਦਿਹਾੜੀ ਦੇ ਰਾਹ ਤੋਰਨ ਵਾਲੀ ਗੱਲ ਵੀ ਉਹਨਾਂ ਜਦੋਂ ਦਿਹਾੜੀ ਕਰ ਰਹੇ।
ਪੂਰੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਆਪਾਂ ਕਿਸਾਨ ਨੂੰ ਬਚਾਈਏ। ਜੇ ਕਿਸਾਨ ਬਚੇਗਾ ਤਾਂ ਪੂਰਾ ਦੇਸ਼ ਬਚੇਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ, ਕਿਸਾਨ ਜਥੇਬੰਦੀਆਂ ਆਪਣੀ ਹੱਕੀ ਮੰਗਾਂ ਦੇ ਲਈ ਅ, ਹਮੇਸ਼ਾ ਹੀ ਜਿਹੜਾ ਰੋਸ ਦਿਖਾਉਂਦੇ ਨੇ ਤੇ ਆਪਣੀ ਹੱਕੀ ਮੰਗਾਂ ਜਿਹੜੀਆਂ ਉਹ ਸਰਕਾਰਾਂ ਅੱਗੇ ਰੱਖਦੇ ਨੇ। ਸੋ ਅੱਜ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਕੀਤੀ ਗਈ ਸੀਗੀ, ਮੀਡੀਆ ਨਾਲ ਗੱਲਬਾਤ ਕਰਨੀ ਸੀਗੀ। ਕਿਸਾਨ ਅ, ਜਥੇਬੰਦੀਆਂ ਪੂਰੇ ਪੰਜਾਬ ਦੇ ਵਿੱਚੋਂ ਇਕੱਠੀਆਂ ਹੋਈਆਂ ਨੇ, ਗੱਲਬਾਤ ਕਰ ਲੈਣੇ ਆਖਿਰ ਅ, ਕਾਰਨ ਕੀ ਹੈਗਾ, ਹੁਣ ਇੱਕ ਅ, ਨਵਾਂ ਉਪਰਾਲਾ ਕੀ ਕਰਨ ਲੱਗੇ ਕਿਸਾਨ, ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਅੱਜ ਸਾਰੇ ਅ, ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਅ, ਕਿਸਾਨ ਭ- ਭਾਰਤੀ ਯੂਨੀਅਨ Ludhiana ਤੇ ਹੋਰ ਵੀ ਕਈ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ, ਕਾਰਨ ਕੀ ਹੈਗਾ?
ਅਸੀਂ ਸਾਰੇ ਤਕਰੀਬਨ ਕੇ ਐਮ ਐਮ ਮੋਰਚੇ ਦੇ ਮੈਂਬਰ ਹਾਂ, ਜਿਹੜੇ ਕਿ ਸ਼ੰਭੂ ਤੋਂ ਅਸੀਂ ਲੜ ਲੜ ਕੇ ਆਏ, ਜਿਨ੍ਹਾਂ ਨੂੰ ਸਰਕਾਰ ਨੇ ਧੱਕੇ ਨਾਲ ਉੱਥੋਂ ਗ੍ਰਿਫਤਾਰ ਕਰਕੇ ਕੁੱਟ ਕੇ ਉਠਾਇਆ ਗਿਆ ਸਾਨੂੰ। ਔਰ ਪੰਜਾਬ ਦੇ ਵਿੱਚ ਨਿੱਤ ਨਵੇਂ ਦਿਨ ਕੋਈ ਨਾ ਕੋਈ ਸਰਕਾਰ ਇਹੋ ਜਿਹਾ ਪੰਗਾ ਰੱਖਦੀ ਆ ਵੀ ਜਿਹਦੇ ਨਾਲ ਨਿੱਤ ਦਿਨ ਹੀ ਸੰਘਰਸ਼ ਦੇ ਵਿੱਚ ਹੀ ਰਹਿਣਾ ਪੈਂਦਾ। ਹੁਣ ਇਹ ਜਿਹੜੀਆਂ ਪੰਜਾਬ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਕਹਿਣ ਤੇ ਬੀਜੇਪੀ ਦੀ ਤਰਜ਼ ਦੇ ਉੱਪਰ ਜਿਹੜੀਆਂ ਪਹਿਲਾਂ ਜ਼ਮੀਨਾਂ ਖੋਹਣ ਲੱਗੇ ਸੀ ਵੀਹ ਸੌ ਵੀਹ ਦੇ ਵਿੱਚ, ਉਹੀ ਹੁਣ ਉਦੋਂ ਤੇ ਨਹੀਂ ਖੋਹੀਆਂ ਗਈਆਂ, ਸੰਘਰਸ਼ ਵਾਪਸ ਹੋ ਗਿਆ। ਤੇ ਇਹ ਹੁਣ ਦੁਬਾਰੇ ਲੈ ਕੇ ਆਏ ਆ ਵੀ ਇੱਕ ਵਿਕਾਸ ਅਥਾਰਟੀ ਜਿਹੜੀ, ਜਿਵੇਂ ਜਿਹਨੂੰ ਗਲਾਡਾ ਕਹਿ ਦਿੰਦੇ ਆਪਾਂ, ਉਹਦੇ ਤਹਿਤ ਹੀ ਜਿਹੜੀਆਂ ਲੁਧਿਆਣੇ ਲੁਧਿਆਣੇ ਦੀ ਚੌਵੀ ਹਜ਼ਾਰ ਤਿੰਨ ਸੌ ਚੌਦਾਂ ਏਕੜ ਜ਼ਮੀਨ ਹੈ ਜਿਹੜੀ, ਉਹ ਰਿਕਵਾਇਰ ਕਰਨ ਨੂੰ ਲੈ ਕੇ ਆਏ ਸੀ, ਪਰ ਨੋਟੀਫਿਕੇਸ਼ਨ ਜਦੋਂ ਦੇਖਿਆ ਗਿਆ ਤਾਂ ਇਹ ਤੇ ਪੂਰੇ ਪੰਜਾਬ ਦਾ ਹੀ ਆ। ਪੂਰੇ ਪੰਜਾਬ ਦੇ ਵਿੱਚੋਂ ਜਦੋਂ ਇੰਨੀ ਜ਼ਮੀਨ ਆ ਜਿਹੜੀ ਉਹ ਅਗਰ ਰਿਕਵਾਇਰ ਹੋ ਜੂਗੀ, ਉੱਤੇ ਖੇਤੀ ਬੰਦ ਹੋ ਜੂਗੀ, ਤਾਂ ਪੰਜਾਬ ਤੇ ਪੰਜਾਬ ਦੇ ਵਿੱਚ ਜੋ ਖੇਤੀ ਦੇ ਨਾਲ ਪੈਂਹਠ ਪਰਸੈਂਟ ਅਸੀਂ ਖੇਤੀ ਦੇ ਨਾਲ ਚਲਾਉਂਦੇ ਹਾਂ, ਸਿਸਟਮ ਚੱਲ ਰਿਹਾ ਸਾਡਾ, ਉਹ ਸਾਰੇ ਦਾ ਸਾਰਾ ਸਾਡਾ ਖਤਮ ਹੋ ਰਿਹਾ।
ਇਸ ਕਰਕੇ ਹੀ ਉਹਨੂੰ ਬਚਾਉਣ ਦੀ ਖਾਤਰ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਵੀ ਅਸੀਂ ਜਿਹੜੀਆਂ ਇਹ ਸੱਤ ਜਥੇਬੰਦੀਆਂ ਨੇ ਸਾਡੇ ਨਾਲ, ਇਹ ਸੱਤ ਜਥੇਬੰਦੀਆਂ ਅਸੀਂ ਨੌਂ ਤਰੀਕ ਨੂੰ ਜਿਹੜਾ ਇਹ ਸੰਘਰਸ਼ ਕਰਨ ਜਾ ਰਹੇ ਹਾਂ। ਬਾਕੀ ਤੁਹਾਨੂੰ ਫੂਲ ਸਾਹਿਬ ਦੱਸਣਗੇ ਡਿਟੇਲ ਦੇ ਵਿੱਚ, ਬ- ਰਾਮਕੇ ਸਾਹਿਬ ਵੀ ਦੱਸ ਦੇਣਗੇ, ਇਹਨਾਂ ਨੇ ਪੂਰੀ ਕੀਤੀ ਆ ਉੱਤੇ।
ਬਿਲਕੁਲ, ਕੀ ਲੱਗਦਾ ਪ੍ਰਧਾਨ ਜੀ, ਅੱਜ ਜਿਹੜਾ ਇਕੱਠੇ ਹੋਏ ਹੋ, ਪੂਰੇ ਪੰਜਾਬ ਭਰ ਦੇ ਵਿੱਚ ਕਿੰਨੀ ਕੀ ਜ਼ਮੀਨ ਜਿਹੜੀ ਆ ਇਹ ਆਈ ਹੈ ਹੁਣ?
ਇਹ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਛੱਤੀ ਹਜ਼ਾਰ ਏਕੜ ਦੇ ਕਰੀਬ ਜਿਹੜੀ ਜ਼ਮੀਨ ਹੈਗੀ ਆ, ਇਹ ਐਕਵਾਇਰ ਹੋ ਰਹੀ ਹੈ। ਅੱਜ ਨੋਟੀਫਿਕੇਸ਼ਨ ਕੱਲ੍ਹ ਵਾਲੇ ਅਖਬਾਰ ਦੇ ਵਿੱਚ ਜਾਰੀ ਕਰ ਦਿੱਤਾ ਗਿਆ। ਪਰ ਮੈਂ ਸਮਝਾਂਗਾ ਵੀ ਜ਼ਮੀਨ ਤਾਂ ਸਾਡੇ ਕਿਸਾਨਾਂ ਦੇ ਕੋਲ ਪਹਿਲਾਂ ਹੀ ਬਹੁਤ ਘੱਟ ਆ। ਆਰਥਿਕ ਪੱਖ ਤੋਂ ਕਿਸਾਨ ਜਿਹੜਾ ਹੈ ਪਹਿਲਾਂ ਹੀ ਡਾਊਨ ਹੈਗਾ, ਤੇ ਕਿਉਂ ਇਸ ਸਰਕਾਰਾਂ ਨੇ ਦੁਬਾਰਾ ਜ਼ਮੀਨ ਅਕਵਾਇਰ ਕਰਨ ਦਾ ਜੋ ਕੁਝ ਕੀਤਾ ਹੈਗਾ, ਮੈਂ ਸਮਝਾਂਗਾ ਸਾਰਾ ਕੁਝ ਬੇਬੁਨਿਆਦ ਹੈ ਤੇ ਬਿਲਕੁਲ ਹੀ ਨਹੀਂ ਹੋਣਾ ਚਾਹੀਦਾ। ਤੇ ਜ਼ਮੀਨ ਜਿਹੜੀ ਅਸੀਂ ਉਪਜਾਊ ਜ਼ਮੀਨ ਆ, ਕਿਉਂਕਿ ਖੇਤੀ ਪ੍ਰਧਾਨ ਸੂਬਾ ਇੱਕ ਪੰਜਾਬ ਜਿਹੜਾ ਸਭ ਤੋਂ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਮੰਨਿਆ ਜਾਂਦਾ, ਪਰ ਬਹੁਤ ਲੰਮੇ ਸਮੇਂ ਤੋਂ ਨਜ਼ਰਾਂ ਕਾਰਪੋਰੇਟ ਘਰਾਣਿਆਂ ਦੀਆਂ ਇਸ ਪੰਜਾਬ ਦੀਆਂ ਜ਼ਮੀਨਾਂ ਦੇ ਉੱਪਰ ਹੈਗੀਆਂ ਨੇ ਕਿ ਜਿਹੜੀਆਂ ਕਿ ਅਸੀਂ ਕਿਸੇ ਵੀ ਕੀਮਤ ਤੇ ਉਹ ਜਿਹੜੀ ਉਹਨਾਂ ਦੀਆਂ ਪੂਰੀਆਂ ਨਹੀਂ ਹੋਣ ਦਿਆਂਗੇ, ਔਰ ਅਸੀਂ ਛੱਤੀ ਹਜ਼ਾਰ ਤੱਕ ਹੀ ਛੱਤੀ ਇੰਚ ਦੇ ਉੱਪਰ ਵੀ ਕਬਜ਼ਾ ਜਿਹੜਾ ਨਹੀਂ ਹੋਣ ਦਿਆਂਗੇ। ਜਿਹੜੇ ਆਰਥਿਕ ਪੱਖ ਤੋਂ ਡਾਊਨ ਕਿਸਾਨ ਨੇ, ਉਹਨਾਂ ਦੀਆਂ ਕੀਮ ਜਿਹੜੀਆਂ ਜ਼ਮੀਨਾਂ ਨੇ, ਉਹ ਕਿਸੇ ਕੀਮਤ ਤੇ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ।
ਬਿਲਕੁਲ, ਹੁਣ ਕਿੱਦਾਂ ਰੋਕਿਆ ਕਿੱਦਾਂ ਜਾਊਗਾ? ਅੱਜ ਤੁਸੀਂ ਸਾਰੇ ਇਕੱਠੇ ਹੋ ਗਏ, ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਕਿ ਜਿੱਦਾਂ ਦਿੱਲੀ ਦੇ ਵਿੱਚ ਤੁਸੀਂ ਜਿਹੜਾ ਸਾਰੇ ਇਕੱਠੇ ਸੀਗੇ, ਉੱਥੇ ਸੰਘਰਸ਼ ਕੀਤਾ, ਸਰਕਾਰਾਂ ਅੱਗੇ ਮੰਗ ਕੀਤੀਆਂ, ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਇੱਦਾਂ?
ਦੇਖੋ, ਅਸੀਂ ਤਾਂ ਜਿਹੜਾ ਨੌਂ ਜੂਨ ਨੂੰ ਇੱਕ ਧਰਨਾ ਲਾ ਕੇ ਦੋ ਘੰਟੇ ਦਾ ਰੋਸ ਧਰਨਾ, ਉਸ ਤੋਂ ਬਾਅਦ ਅਸੀਂ ਮੰਗ ਪੱਤਰ ਦੇਣਾ, ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਆਪਾਂ ਕਿਸਾਨ ਨੂੰ ਬਚਾਈਏ। ਜੇ ਕਿਸਾਨ ਬਚੇਗਾ ਤਾਂ ਪੂਰਾ ਦੇਸ਼ ਬਚੇਗਾ।
ਬਿਲਕੁਲ, ਇੱਕ ਪਾਸੇ ਜਿਹੜਾ ਕੋਡ ਆਫ ਕੰਡਕਟ ਲੱਗਾ ਹੋਇਆ, ਇਲੈਕਸ਼ਨ ਚੱਲ ਰਹੇ ਨੇ, ਉੱਨੀ ਤਰੀਕ ਨੂੰ ਚੋਣ ਹੈਗੀ ਹੈ, ਤੇ ਉਹਦੇ ਅਧੀਨ ਤੁਸੀਂ ਧਰਨਾ ਲਾਉਂਗੇ, ਰੋਸ ਜਤਾਉਂਗੇ, ਕਾਫੀ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਵੀ ਇਹ ਕਿਤੇ ਨਾ ਕਿਤੇ ਕਿਵੇਂ ਦੇਖਦੇ ਹੋ ਉਹਨੂੰ?
ਦੇਖੋ, ਸਾਡਾ ਇੱਕ ਮੌਲਿਕ ਅਧਿਕਾਰ ਹੈਗਾ। ਜਦੋਂ ਕਿਸੇ ਨਾਲ ਧੱਕਾ ਹੁੰਦਾ, ਸਰਕਾਰਾਂ ਧੱਕੇ ਕਰਦੀਆਂ ਨੇ, ਕਾਰਪੋਰੇਟ ਘਰਾਣੇ ਧੱਕੇ ਕਰਦੇ ਨੇ, ਤੇ ਉਹਨਾਂ ਨੂੰ ਰੋਕਣ ਵਾਸਤੇ ਇੱਕ ਸੰਘਰਸ਼ ਹੁੰਦਾ। ਤੇ ਜੇਕਰ ਇਸ ਲੁਧਿਆਣੇ ਦੇ ਵਿੱਚ ਇੱਕ ਜਿਮਨੀ ਚੋਣ ਹੋ ਰਹੀ ਆ ਤੇ ਉਹਦੇ ਵਿੱਚ ਤੇ ਹਜ਼ਾਰਾਂ ਦੇ ਇਕੱਠ ਹੋ ਹੀ ਰਹੇ ਨੇ, ਤੇ ਅਸੀਂ ਆਪਣੇ ਮੌਲਿਕ ਅਧਿਕਾਰ ਵਾਸਤੇ ਕਿਉਂ ਨਹੀਂ ਇਕੱਠ ਕਰ ਸਕਦੇ? ਇਹ ਬਿਲਕੁਲ ਬੇਬੁਨਿਆਦ ਗੱਲਾਂ ਨੇ। ਅਸੀਂ ਉੱਥੇ ਇਕੱਠ ਕਰਾਂਗੇ ਔਰ ਆਪਣਾ ਮੰਗ ਪੱਤਰ ਜਿਹੜਾ ਉਹ ਡੀਸੀ ਸਾਹਿਬ ਨੂੰ ਸੌਂਪਾਂਗੇ।
ਬਿਲਕੁਲ, ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਹੱਥਾਂ ਦੇ ਵਿੱਚ ਤੁਸੀਂ ਅਖਬਾਰ ਉਦੋਂ ਫੜੀ ਹੋਈ ਸੀਗੀ, ਗੱਲਬਾਤ ਕਰ ਰਹੇ ਸੀਗੇ ਵੀ ਜਿਹੜੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਵਿਕਸਿਤ ਡਿਵੈਲਪਮੈਂਟ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਸਰਕਾਰਾਂ ਵੱਲੋਂ ਕਿ ਜਿਹੜਾ ਪੰਜਾਬ ਨੂੰ ਡਿਵੈਲਪਮੈਂਟ ਵਿਕਸਿਤ ਕੀਤਾ ਜਾਵੇ, ਉਹਨੂੰ ਕਿਵੇਂ ਦੇਖਦੇ?
ਦੇਖੋ ਜੀ, ਇਹਦੇ 'ਚ ਅਲੋਕਾਰੀ ਗੱਲ ਇਹ ਹੈ, ਇਹ ਤੋਂ ਪਹਿਲਾਂ ਕਦੇ ਵੀ, ਇਹ ਤੋਂ ਪਹਿਲਾਂ ਜ਼ਮੀਨਾਂ ਐਕਵਾਇਰ ਹੁੰਦੀਆਂ ਤਾਂ ਉਹ ਕੀਮਤ ਸਰਕਾਰ ਤੈਅ ਕਰਦੀ ਵੀ ਇੰਨਾ ਇਹਦਾ ਪ੍ਰਤੀ ਏਕੜ ਹੈਗਾ, ਚਲੋ ਉਹਦੇ ਤੇ ਕਿਸਾਨ ਦੀ ਸਹਿਮਤੀ ਹੁੰਦੀ ਜਾਂ ਨਾ ਹੁੰਦੀ। ਇਹ ਤਾਂ ਨਵੀਂ ਗੱਲ ਹੈ ਵੀ ਕੋਈ ਜ਼ਮੀਨ ਤੁਹਾਡੀ ਮਾਸਟਰ ਪਲਾਨ ਦੇ ਤਹਿਤ ਘੇਰੇ 'ਚ ਲੈ ਲੈਣੀ ਹੈ, ਪਰ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ ਉਹਦਾ। ਤੁਹਾਨੂੰ ਤਿੰਨ ਸਾਲ ਲਈ, ਜੇ ਮੰਨ ਲਓ ਕਿਸੇ ਨੇ ਇੱਕ ਏਕੜ ਲੈ ਲਈ ਤਾਂ ਤਿੰਨ ਸਾਲ ਲਈ ਉਹਨੂੰ ਗੁਜ਼ਾਰਾ ਭੱਤਾ ਦੇਣਾ ਉਹਨੂੰ ਤੀਹ ਹਜ਼ਾਰ ਰੁਪਈਆ, ਦਸ ਹਜ਼ਾਰ ਰੁਪਈਆ ਇੱਕ ਪਰਿਵਾਰ ਨੂੰ ਇਹ। ਉਸ ਤੋਂ ਬਾਅਦ ਉਹਨੂੰ ਇੱਕ ਇੱਕ ਪਲਾਟ ਦਿੱਤਾ ਜਾਊਗਾ, ਰਿਹਾਇਸ਼ੀ ਪਲਾਟ ਇਹ।
ਸੌ ਵਰਗ ਗਜ ਦਾ। ਸੋ ਇਸ ਕਰਕੇ ਵੀ ਜ਼ਮੀਨ ਲੈ ਲਈ, ਦਿੱਤਾ ਕੁਛ ਨਹੀਂ, ਇਹ ਜਿਹੜਾ ਉਹਦਾ ਰੁਜ਼ਗਾਰ ਦਾ ਸਾਧਨ ਆ ਉਹ ਖੋਹ ਲਿਆ ਇਹ। ਇਸ ਕਰਕੇ ਇਹੀ ਜੀ ਤਾਂ ਕੋਈ ਜਿਹਨੂੰ ਕਹਿੰਦੇ ਆ ਇਹ ਯੋਜਨਾ ਵੱਧ ਅਫੋਰਡੇਬਲ, ਭਾਵ ਸਹਾਇਤਾ ਯੋਗ, ਅੰਗਰੇਜ਼ੀ ਦਾ ਸ਼ਬਦ ਅਫੋਰਡੇਬਲ, ਇਹ ਸਕੀਮ ਹੈ ਇਹ ਲੈਂਡ ਪੂਲਿੰਗ ਵਾਲੀ। ਇਹ ਕਿਹੜੀ ਡਾਕਾ ਸਕੀਮ ਹੈ ਵੀ ਤੁਸੀਂ ਜ਼ਮੀਨ ਅਗਲੇ ਦੀ ਪੂਲ ਕਰਵਾ ਲਈ, ਦੇਵਾਂਗੇ ਗਾਹਾਂ ਹਜੇ ਆਉਣ ਵਾਲੇ ਸਮੇਂ 'ਚ, ਜਦੋਂ ਫਿਰ ਉਹਦੀ ਉਹ ਐਂ ਕਹਿੰਦੇ ਵੀ ਤੁਹਾਡਾ ਜਿਹੜਾ ਇੱਕ ਹਜ਼ਾਰ ਗਜ ਹੈ ਤੀਹ ਹਜ਼ਾਰ ਰੁਪਏ ਗਜ ਨੂੰ ਵਿਕ ਜੂਗਾ ਪਰ ਗਜ, ਜਾਂ ਤੁਹਾਡਾ ਹਜ਼ਾਰ ਉਹ ਤੀਹ ਲੱਖ ਦਾ ਵਿਕ ਜੂਗਾ।
ਬਿਲਕੁਲ।
ਇਹ ਵੀ ਕਦੋਂ ਕਦੋਂ ਵਿਕੂਗਾ, ਉਹ ਕਦੋਂ ਡਿਵੈਲਪ ਹੋਊ, ਕੋਈ ਸਮਾਂ ਸੀਮਾ ਨਹੀਂ। ਉਹ ਅਰਬਨ ਸਟੇਟ ਬਣਦੀ ਨੂੰ ਦਸ ਸਾਲ ਲੱਗ ਜਾਣ, ਕੀ ਉਹ ਵਿਕੀ ਜਾਊਗਾ ਫਿਰ ਉਹਨਾਂ ਚਿਰ ਉਹਨਾਂ ਚਿਰ ਦਿਹਾੜੀ ਕਰੂਗਾ ਉਹ? ਸੋ ਇੱਕ ਹਿਸਾਬ ਨਾਲ ਉਹਨੂੰ ਜ਼ਮੀਨ ਖੋਹ ਕੇ ਕਿਸਾਨ ਤੋਂ ਉਹਨੂੰ ਦਿਹਾੜੀ ਦੇ ਰਾਹ ਤੋਰਨ ਵਾਲੀ ਗੱਲ ਵੀ ਉਹਨਾਂ ਜਦੋਂ ਦਿਹਾੜੀ ਕਰ ਰਹੇ। ਸੋ ਇਹ ਬਹੁਤ ਵੱਡਾ ਸਮਝ ਲਓ ਵੀ ਇੱਕ ਬੇਇਨਸਾਫੀ ਵੀ ਹੈਗੀ ਹੈ ਕਿਸਾਨ ਦੇ ਨਾਲ, ਧੱਕਾ ਵੀ ਹੈਗਾ ਇਹ।
ਮਤਲਬ ਕਿ ਇੱਕ ਸਵਾਲ ਹੈ, ਜਿੱਦਾਂ ਜੇਕਰ ਇਹ ਜ਼ਮੀਨਾਂ ਨਹੀਂ ਜਾਂਦੀਆਂ ਤੇ ਵਿਕਾਸ ਕਿੱਦਾਂ ਹੋਊਗਾ, ਸ਼ਹਿਰ ਵੱਲ ਕਿੱਦਾਂ, ਪਿੰਡ ਜਿਹੜੇ ਸ਼ਹਿਰਾਂ ਦੇ ਵਿੱਚ ਕਿੱਦਾਂ ਰਲਣਗੇ ਤੇ ਵਿਕਸਿਤ ਕਿੱਦਾਂ ਹੋਊਗਾ?
ਦੇਖੋ ਜੀ, ਪਹਿਲੇ ਨੰਬਰ ਤੇ ਤਾਂ ਜਿਹੜੇ ਅਨਾਜ ਹੈ ਇਹ ਜਿਹੜਾ, ਜਾਂ ਕਹਿ ਲਓ ਵੀ ਜਿਹੜਾ ਕਿਸਾਨ ਦੇ ਲਈ ਜਿਹੜੀ ਰੋਟੀ ਰੋਜੀ, ਹੁਣ ਜਿਹੜਾ ਜਿਹਦੇ ਕੋਲ ਦੋ ਕਿੱਲੇ ਹੈਗਾ ਉਹਨੂੰ ਉਹਨੂੰ ਉਹਦਾ ਪੰਜ ਜੀਆਂ ਦਾ ਟੱਬਰ ਪਲਦਾ, ਉੱਥੋਂ ਅਨਾਜ ਮਿਲਦਾ ਉਹਨੂੰ, ਹੋਰ ਕੁਛ ਮਿਲਦਾ। ਹੁਣ ਉਹ ਤੋਂ ਤੁਸੀਂ ਉਪਜਾਊ ਜ਼ਮੀਨ ਖੋਹ ਲਓ ਤੇ ਜਿਹੜੀ ਹੁਣ ਅਰਬਨ ਜਿਹੜੀਆਂ ਹੁਣ ਸਟੇਟਾਂ ਬਣਾ ਰਹੇ ਨੇ, ਉੱਥੇ ਐਂ ਹੈਗਾ ਨਾ ਵੀ ਉੱਥੇ ਜਿਹੜੇ ਬੰਦਿਆਂ ਕੋਲੇ ਪਲਾਟ ਹੈ ਹੀ ਨਹੀਂ ਆ। ਹੁਣ ਪਿੰਡਾਂ 'ਚ ਹਰੇਕ ਕੋਲੇ ਮਕਾਨ, ਆਪਣੇ ਪਿੰਡਾਂ 'ਚ ਪੰਜਾਬ 'ਚ ਲਾ ਲਓ ਕਿੰਨੇ ਕੁ ਲੋਕ ਇਹੋ ਜਿਹੇ ਹੈਗੇ ਆ ਜਿਹੜੇ ਕਿ ਬੇਘਰ ਹੈ, ਜਿਨ੍ਹਾਂ ਨੂੰ ਕੋਈ ਪਲਾਟ ਨਹੀਂ ਮਿਲਦਾ, ਜਿਨ੍ਹਾਂ ਨੂੰ ਕੋਈ ਥਾਂ ਨਹੀਂ ਮਿਲਦਾ। ਸਾਰੇ ਵੱਡੀ ਗਿਣਤੀ ਆਪਣੀ ਪਿੰਡਾਂ 'ਚ ਰਹਿੰਦੀ ਹੈ, ਪਿੰਡਾਂ 'ਚ ਸਾਰਿਆਂ ਕੋਲੇ ਘਰ ਹੈਗੇ ਆ। ਵੀ ਐਡੀਆਂ ਐਡੀਆਂ ਕਲੋਨੀਆਂ ਬਣਾ ਕੇ ਤਾਂ ਬਾਹਰਲਿਆਂ ਲਈ ਹੈਗੇ, ਪੰਜਾਬ ਲਈ ਤਾਂ ਕੋਈ ਨਹੀਂ, ਪੰਜਾਬ ਦੀ ਤਾਂ ਲੋੜ ਹੀ ਨਹੀਂ ਕਿ ਪੰਜਾਬ ਦੀ ਕੋਈ ਡਿਮਾਂਡ ਆਈ ਆ ਵੀ ਭਾਈ ਸਾਡੇ ਕੋਲੇ ਸਾਨੂੰ ਕਲੋਨੀਆਂ ਕੱਟ ਕੇ ਦਿਓ, ਸਾਨੂੰ ਪਲਾਟ ਦਿਓ, ਸਾਨੂੰ ਕੋਲੇ ਰਹਿਣ ਨੂੰ ਹੈ ਨਹੀਂ ਕੋਈ, ਸਾਡੇ ਕੋਲੇ ਥਾਂ ਹੈ ਨਹੀਂ। ਇਹ ਸਭ ਕੋਲੇ ਰਹਿਣ ਨੂੰ ਥਾਂ ਹੈਗੀ ਆ। ਹੁਣ ਲੋੜ ਹੈਗੀ ਆ ਵੀ ਪੰਜਾਬ ਨੂੰ ਉੱਥੇ ਉਪਜਾਊ ਜ਼ਮੀਨ ਹੈ, ਉਹ ਉਹਨੂੰ ਉਹਦੀ ਜਿਹੜੀ ਰੋਜੀ ਦਾ ਸਾਧਨ ਹੈ, ਇੱਕ ਦੋ ਸਿਆੜ ਹੈ, ਉਹਦਾ ਟੱਬਰ ਪਲਦਾ, ਉਹ ਤੋਂ ਨਾ ਖੋਹਿਆ ਜਾਵੇ। ਇਹ ਜਿਹੜੀ ਬਕਾ ਇਹ ਜਿਹੜੀਆਂ ਹੈਗੀਆਂ। ਦੂਜੀ ਗੱਲ ਮੈਂ ਜਿਹੜੀ ਦੱਸੀ ਸੀਗੀ ਵੀ ਇੱਕ ਹਜ਼ਾਰ ਦਾ ਤਾਂ ਮਤਲਬ ਗਜ ਉਹਨੂੰ ਦੇਤਾ, ਤੀਹ ਲੱਖ ਮਿਲ ਗਿਆ ਉਹਨੂੰ ਤੀਹ ਹਜ਼ਾਰ ਦੇ ਹਿਸਾਬ ਦੇ ਨਾਲ। ਬਾਕੀ ਜਿਹੜਾ ਉਹਦਾ ਐ ਸਮਝ ਲਓ ਕਿੱਲੇ 'ਚ ਅਠਤਾਲੀ ਸੌ ਚਾਲੀ ਗਜ ਹੁੰਦੇ ਆ, ਅਠੱਤੀ ਸੌ ਚਾਲੀ ਰਹਿ ਗਏ ਬਾਕੀ। ਅਠੱਤੀ ਸੌ ਚਾਲੀ ਦਾ ਮਤਲਬ ਆਪ ਹੜੱਪ ਲਏ ਉਹਨਾਂ ਨੇ। ਜਿਨ੍ਹਾਂ ਨੇ ਅਠੱਤੀ ਸੌ ਚਾਲੀ ਹੜੱਪ ਲਏ ਉਹਨਾਂ ਉਹਨਾਂ ਦਾ ਉਹਨਾਂ ਨੇ ਕੀ ਕੀਤਾ ਉਹਨਾਂ ਨਾਲ, ਉਹਨਾਂ ਦੀ ਕੁਰਬਾਨੀ ਕੀ ਹੈ ਉਹਨਾਂ ਦੀ?
ਜੀ। ਤੇ ਹੁਣ ਜਿਹੜਾ ਇਹ ਮੋਰਚਾ ਵਾ, ਇਹ ਹੁਣ ਸ਼ੁਰੂਆਤ ਹੋ ਜਾਊਗਾ, ਸੰਘਰਸ਼ ਦੁਬਾਰਾ ਲੱਗਦਾ ਵਾ ਕਿ ਕਾਫੀ ਲੰਬਾ ਚੱਲੂਗਾ ਜਾਂ ਮੰਗਾਂ ਜਿਹੜੀਆਂ ਰੱਖੀਆਂ ਜਾਣਗੀਆਂ? ਕਦੋਂ ਪਹਿਲਾ ਮੋਰਚਾ ਕਦੋਂ?
ਵੇਖੋ ਜੀ, ਇੱਥੇ ਸ਼ੁਰੂਆਤ ਹੋਣੀ ਹੈ ਨੌ ਤਰੀਕ ਨੂੰ, ਆਗਾਜ਼ ਬਿਗਲ ਵੱਜ ਜੂਗਾ ਉਹਦਾ। ਐ ਨਹੀਂ ਵੀ ਉਦੋਂ ਉਹ ਕੋਈ ਐ ਨਹੀਂ ਵੀ ਲਗਾਤਾਰ ਨਹੀਂ, ਇੱਕ ਵਾਰੀ ਉਹਦਾ ਇੱਕ ਦਿਨ ਦਾ ਇਹ ਪ੍ਰੋਗਰਾਮ ਹੈ, ਇਹ ਬਿਗਲ ਵਜਾਉਣ ਦੀ ਖਾਤਰ ਹੈਗਾ ਘੋਲ ਦਾ। ਉਦੋਂ ਬਾਅਦ ਅਸੀਂ ਜਾਵਾਂਗੇ ਪਿੰਡ ਨੂੰ, ਦਿਖਾਵਾਂਗੇ ਵੀ ਭਾਈ ਤੇਰੇ ਆ ਨੰਬਰ ਆਏ ਹੋਏ ਨੇ, ਆ ਜਿਹੜਾ ਹੁਣ ਨੋਟ ਅਖਬਾਰ 'ਚ ਵੀ ਆ ਗਏ ਖਸਰਾ ਨੰਬਰ, ਵੀ ਤੇਰੀ ਜ਼ਮੀਨ ਉਹਨਾਂ ਨੇ ਭਾਵੇਂ ਪੁੱਛੇ ਤੋਂ ਬਿਨਾਂ ਉਹਨਾਂ ਨੇ ਮਾਸਟਰ ਪਲਾਨ 'ਚ ਲੈ ਜਾਂਦੀ, ਤੂੰ ਉਹਨੂੰ ਵੇਚ ਨਹੀਂ ਸਕਦਾ, ਉਹਨੂੰ ਤੂੰ ਉਹਨੂੰ ਆਪਦੀ ਮਰਜ਼ੀ ਨਹੀਂ ਕਰ ਸਕਦਾ। ਇਸ ਕਰਕੇ ਅਸੀਂ ਕਿਸਾਨਾਂ ਨੂੰ ਦੱਸਾਂਗੇ, ਉਦੋਂ ਬਾਅਦ ਜਿਉਂ-ਜਿਉਂ ਜਾਗਰਤੀ ਆਊਗੀ, ਅਵੇਅਰਨੈਸ ਆਊਗੀ, ਉਵੇਂ ਉਵੇਂ ਅੰਦੋਲਨ ਇਹਨੂੰ ਭਖਾਵਾਂਗੇ ਇਹਨੂੰ ਅਸੀਂ।
ਬਿਲਕੁਲ। ਸੋ ਦੱਸ ਦਈਏ ਕਿਸਾਨ ਜਥੇਬੰਦੀਆਂ ਇਕੱਠੇ ਹੀ ਸੀਗੀਆਂ। ਦੱਸ ਦਈਏ ਸੱਤ ਕਿਸਾਨ ਜਥੇਬੰਦੀਆਂ ਜਿਹੜੀਆਂ ਅੱਜ ਲੁਧਿਆਣੇ ਦੇ ਵਿੱਚ ਇਕੱਠੀਆਂ ਹੋਈਆਂ, ਜਿਨ੍ਹਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਤਾਂ ਨੌਂ ਜੂਨ ਦਾ ਇੱਕ ਸਮਾਂ ਜਿਹੜਾ ਦਿੱਤਾ ਗਿਆ ਕਿ ਉਹ ਡੀਸੀ ਦਫ਼ਤਰ ਜਾਣਗੇ ਮੰਗ ਪੱਤਰ ਲੈ ਕੇ, ਕਿਉਂਕਿ ਸੰਘਰਸ਼ ਜਿਹੜਾ ਉਹਨਾਂ ਵੱਲੋਂ ਪਹਿਲਾਂ ਵੀ ਕੀਤੇ ਗਏ ਨੇ ਆਪਣੀ ਹੱਕੀ ਮੰਗਾਂ ਵਾਸਤੇ। ਸੋ ਦੁਬਾਰਾ ਤੋਂ ਤੁਸੀਂ ਸਾਰੀ ਗੱਲ ਸੁਣ ਲਈ ਹੈ ਕਿਸਾਨਾਂ ਦੀ ਵੀ ਆਖਿਰਕਾਰ ਕਿਹੜੀਆਂ ਮੰਗਾਂ ਹੈਗੀਆਂ। ਮੈਂ ਹੁਣ ਆਉਣ ਵਾਲਾ ਸਮਾਂ ਦੱਸੂਗਾ ਨੌਂ ਜੂਨ ਤੇ ਉਸ ਤੋਂ ਬਾਅਦ ਦਾ ਕਿ ਕੀ ਕੁਝ ਕਿਸਾਨਾਂ ਦੇ ਨਾਲ ਹੁੰਦਾ ਤੇ ਕਿਸਾਨਾਂ ਨੂੰ ਕਿੰਨਾ ਕੁ ਜਿਹੜਾ ਇਨਸਾਫ ਉਹ ਦਿੱਤਾ ਜਾਂਦਾ ਸਰਕਾਰਾਂ ਵੱਲੋਂ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।